ਅਸੀਂ ਹੀ ਹੁਣ ਮੁੜਨ ਦਾ ਇਰਾਦਾ ਨਹੀਂ ਕੀਤਾ। ਅਸੀਂ ਹੀ ਹੁਣ ਮੁੜਨ ਦਾ ਇਰਾਦਾ ਨਹੀਂ ਕੀਤਾ। ਉਸਨੇ ਵੀ ਭੁੱਲ ਜਾਣ ਦਾ ਵਾਅਦਾ ਨਹੀਂ ਕੀਤਾ। ਉਸਨੇ ਵੀ ਭੁੱਲ ਜਾਣ ਦਾ ਵਾਅਦਾ ਨਹੀਂ ਕੀਤਾ। ਅਸੀਂ ਤਾਂ ਉਹਦੇ ਲਈ ਜ਼ਿੰਦਗੀ ਦਾਅ 'ਤੇ ਲਾ ਛੱਡੀ। ਅਸੀਂ ਤਾਂ ਉਹਦੇ ਲਈ ਜ਼ਿੰਦਗੀ ਦਾਅ 'ਤੇ ਲਾ ਛੱਡੀ। ਉਹਨੂੰ ਲੱਗਿਆ ਉਹਦਾ ਕੁਝ ਜ਼ਿਆਦਾ ਨਹੀਂ ਕੀਤਾ। ਉਹਨੂੰ ਲੱਗਿਆ ਉਹਦਾ ਕੁਝ ਜ਼ਿਆਦਾ ਨਹੀਂ ਕੀਤਾ। ਬੇਵਫ਼ਾਈ ਚਲਾਕੀਆਂ, ਦਿਲ ਤੋੜ ਠੱਗੀਆਂ ਠੋਰੀਆਂ। ਬੇਵਫ਼ਾਈ ਚਲਾਕੀਆਂ, ਦਿਲ ਤੋੜ ਠੱਗੀਆਂ ਠੋਰੀਆਂ। ਕੀ ਦੱਸਾਂ ਇੱਕ ਵੀ ਕੰਮ ਉਹਨੇ ਦਾ ਦਾ ਨਹੀਂ ਕੀਤਾ। ਕੀ ਦੱਸਾਂ ਇੱਕ ਵੀ ਕੰਮ ਉਹਨੇ ਦਾ ਦਾ ਨਹੀਂ ਕੀਤਾ। ਉਹ ਪਿਆਸੇ ਲਹੂਆਂ ਦੇ ਤੇ ਮੈਂ ਪਿਆਲੇ ਭਰ ਛੱਡੇ। ਉਹ ਪਿਆਸੇ ਲਹੂਆਂ ਦੇ ਤੇ ਮੈਂ ਪਿਆਲੇ ਭਰ ਦਿੱਤੇ। ਇੰਤਜ਼ਾਮ ਕਦੇ ਘਰੇ ਸੱਦ ਉਹਨੇ ਚਾਹ ਦਾ ਨਹੀਂ ਕੀਤਾ। ਇੰਤਜ਼ਾਮ ਕਦੇ ਘਰੇ ਸੱਦ ਉਹਨੇ ਚਾਹ ਦਾ ਨਹੀਂ ਕੀਤਾ। ਧੁਰੋਂ ਲਿਖਾਇਆ ਧੁਰ ਅੰਦਰ ਧੁਰ ਦਾ ਪੰਧੀ ਇਕਬਾਲ। ਧੁਰੋਂ ਲਿਖਾਇਆ ਧੁਰ ਅੰਦਰ ਧੁਰ ਦਾ ਪੰਧੀ ਇਕਬਾਲ। ਧੁਰ ਦਾ ਕਰੀਏ ਸਫ਼ਰ ਅਸੀਂ ਕਦੇ ਰਾਹ ਦਾ ਨਹੀਂ ਕੀਤਾ। ਧੁਰ ਦਾ ਕਰੀਏ ਸਫ਼ਰ ਅਸੀਂ ਕਦੇ ਰਾਹ ਦਾ ਨਹੀਂ ਕੀਤਾ। ਅਸੀਂ ਹੀ ਹੁਣ ਮੁੜਨ ਦਾ ਇਰਾਦਾ ਨਹੀਂ ਕੀਤਾ। ਉਹਨੇ ਵੀ ਭੁੱਲ ਜਾਣ ਦਾ ਵਾਅਦਾ ਨਹੀਂ ਕੀਤਾ।